ਕਲਿਆਣਪੁਰ ਪਿੰਡ, ਜਿੱਥੇ ਕਿ ਅੱਜ ਅਸੀਂ ਅ, ਦੂਸਰੀ ਸੜਕ ਦਾ ਜਿਹੜਾ ਹੈ ਉਹ ਆਗਾਜ਼ ਕਰ ਰਹੇ ਹਾਂ। ਇਹ ਸੜਕ ਕਾਫੀ ਸਮੇਂ ਤੋਂ ਜਿਹੜੀ ਸੀ ਉਹ ਇਹਦੀ ਲੋੜ ਸੀ ਮੁਰੰਮਤ ਦੀ। ਇਹ ਸੜਕ ਲਗਭਗ ਛੇ ਸੌ ਮੀਟਰ ਜਿਹੜੀ ਹੈਗੀ ਇਹਦੀ ਲੰਬਾਈ ਹੈ ਔਰ ਇਹ 'ਤੇ ਅੱਠ ਲੱਖ ਰੁਪਈਆ ਜਿਹੜਾ ਹੈਗਾ ਉਹ ਖਰਚ ਹੋਣਾ ਹੈ। ਪਹਿਲੀ ਵਾਰ ਸਰਕਾਰ ਨੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਸੜਕਾਂ ਜਿੱਥੇ ਆਪਾਂ ਮੁਕੰਮਲ ਤਿਆਰ ਕਰਕੇ ਦੇਣੀਆਂ, ਉੱਥੇ ਨਾਲ ਦੀ ਨਾਲ ਇਹਨਾਂ ਦੇ ਰੱਖ ਰਖਾਵ ਲਈ, ਰਿਪੇਅਰ ਮੇਨਟੇਨੈਂਸ ਲਈ ਵੀ ਜਿਹੜੀ ਹੈਗੀ ਆ ਉਹ ਰੁਪਈਆ ਪੰਜ ਸਾਲ ਲਈ ਰੱਖਿਆ ਵੀ ਕਿਤੇ ਕੋਈ ਸੜਕ ਜਿਹੜੀ ਹੈਗੀ ਆ ਉਹ ਟੁੱਟ ਜਾਂਦੀ ਆ, ਕੋਈ ਖੱਡਾ ਪੈ ਜਾਂਦਾ, ਤਾਂ ਉਸ ਨੂੰ ਜਿਹੜੀ ਹੈਗੀ ਆ ਉਹ ਠੇਕੇਦਾਰ ਕੰਪਨੀ ਜਿਹੜੀ ਆ ਉਹ ਮੁਕੰਮਲ ਕਰਕੇ ਦੇਵੇਗੀ। ਸੜਕਾਂ ਜਿਹੜੀਆਂ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਅਸੀਂ ਕੱਲ੍ਹ ਤੋਂ ਲੱਗੇ ਆ, ਤਰਤਾਲੀ ਸੜਕਾਂ ਜਿਹੜੀਆਂ ਹਨ ਉਹਨਾਂ ਦਾ ਅਸੀਂ ਅਹ, ਕੰਮ ਜਿਹੜਾ ਹੈਗਾ ਸ਼ੁਰੂ ਕਰਵਾ ਰਹੇ ਆ। ਬਾਰਾਂ ਸੜਕਾਂ ਜਿਹੜੀਆਂ ਆ ਪਹਿਲਾਂ ਮੁਕੰਮਲ ਹੋ ਚੁੱਕੀਆਂ ਆ। ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਇੱਕ ਵੀਹ ਕੈਟਾਗਰੀ ਦੀਆਂ ਜਿਹੜੀਆਂ ਕੁਝ ਕੁ ਹੋਰ ਸੜਕਾਂ ਰਹਿ ਜਾਣੀਆਂ, ਉਹਨਾਂ ਨੂੰ ਵੀ ਅਸੀਂ ਕੰਪਲੀਟ ਕਰਾਉਣੀ ਆ। ਇੱਕ ਵੀ ਸੜਕ ਜਿਹੜੀ ਹੈਗੀ ਆ ਹਲਕੇ ਦੀ ਜਿਹੜੀ ਹੈਗੀ ਆ ਉਹ ਬਣਾਉਣ ਤੋਂ ਸੱਖਣੀ ਨਹੀਂ ਰਹਿਣ ਦੇਣੀ ਹੈਗੀ ਆ। ਸਾਡੇ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ, ਪੈਸੇ ਬਹੁਤ ਆਏ ਆ ਔਰ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲਗਭਗ ਸਤਾਰਾਂ ਕਰੋੜ ਰੁਪਏ ਦੇ ਜਿਹੜੇ ਹੈਗੇ ਆ ਵਿਕਾਸ ਕੰਮਾਂ ਦੇ ਜਿਹੜੇ ਹੈਗੇ ਆ ਲਗਾਏ ਜਾ ਰਹੇ ਆ ਔਰ ਨਾਲ ਦੀ ਨਾਲ ਸੱਤ ਕਰੋੜ ਦੇ ਕਰੀਬ ਲਗਭਗ ਜਿਹੜੇ ਹੈਗੇ ਆ ਉਹ ਚੌਵੀ ਪਿੰਡਾਂ ਦੇ ਵਿੱਚ ਜਿੱਥੇ ਕਿ ਬਹੁਤ ਹੀ ਵਧੀਆ ਸਟੇਡੀਅਮ, ਜਿੱਥੇ ਕਿ ਬਹੁਤ ਹੀ ਵਧੀਆ ਖੇਡ ਦੇ ਮੈਦਾਨ ਤਿਆਰ ਕਰਾਉਣੇ, ਉਹਨਾਂ ਦਾ ਵੀ ਅਸੀਂ ਇੱਕ ਦੋ ਦਿਨਾਂ 'ਤੇ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਸ਼ੁਰੂਆਤ ਕਰਾਉਣ ਜਾ ਰਹੇ ਹਾਂ। ਔਰ ਨਾਲ ਦੀ ਨਾਲ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਕੋਈ ਗਲੀਆਂ ਨਾਲੀਆਂ ਦਾ ਜਾਂ ਕੋਈ ਛੱਪੜਾਂ ਦਾ ਜਾਂ ਜਿਹੜਾ ਵੀ ਕੋਈ ਕੰਮ ਵਿਕਾਸ ਦਾ ਹੈ, ਉਹਦੇ ਲਈ ਅਸੀਂ ਹਰ ਪਿੰਡ ਨੂੰ ਜਿਹੜੇ ਹੈਗੇ ਆ ਪੈਸੇ ਜਿਹੜੇ ਪ੍ਰੋਵਾਈਡ ਕੀਤੇ ਨੇ। ਪੰਜ ਕਰੋੜ ਰੁਪਈਆ ਜਿਹੜਾ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਹਰ ਪਿੰਡ ਨੂੰ, ਹਰ ਮਤਲਬ ਜਿਹੜਾ ਹਲਕੇ ਨੂੰ ਉਹ ਜਾਰੀ ਕੀਤਾ, ਉਹ ਵੀ ਸਾਡੇ ਕੋਲ ਆ ਗਿਆ। ਪਹਿਲੀ ਕਿਸ਼ਤ ਜਿਹੜੀ ਢਾਈ ਕਰੋੜ ਦੀ ਰਿਲੀਜ਼ ਹੋ ਗਈ ਆ। ਉਹਦੇ ਲਈ ਹੁਣ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਜਿੱਦਾਂ ਜਿੱਦਾਂ ਹੈ, ਜਿਨ੍ਹਾਂ ਦੀ ਪ੍ਰੋਬਲਮ ਪਹਿਲਾਂ ਆ, ਦਿੱਕਤ ਜ਼ਿਆਦਾ ਆ, ਉਹਨਾਂ ਦੇ ਪਹਿਲਾਂ ਇਸ ਢਾਈ ਕਰੋੜ ਦੇ ਵਿੱਚ ਅਸੀਂ ਉਹ ਕੰਮ ਪਾਏ ਆ ਔਰ ਦੂਸਰੇ ਫੇਸ ਦੇ ਵਿੱਚ ਮਹੀਨੇ ਕੁ ਬਾਅਦ ਜਿਹੜਾ ਹੈਗਾ ਉਹ ਦੂਸਰਾ ਢਾਈ ਕਰੋੜ ਆ ਜਾਣਾ। ਸੋ ਪੈਸਿਆਂ ਦੀ ਕੋਈ ਕਮੀ ਨਹੀਂ, ਸਿਰਫ ਤੇ ਸਿਰਫ ਤੁਹਾਡਾ ਸਾਥ ਚਾਹੀਦਾ ਹੈਗਾ। ਆਹ ਮੈਂ ਤਾਂ ਇੱਕ ਹੈਰਾਨ ਆ ਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਵਕਤ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਜਿਹੜੇ ਕੰਮ ਪੈਂਡਿੰਗ ਸੀਗੇ, ਜਿੱਥੇ ਲੋਕਾਂ ਨੇ ਬਹੁਤ ਹੀ ਸੰਤਾਪ ਹੋ ਗਿਆ। ਮੈਨੂੰ ਇਸ ਗੱਲ ਯਾਦ ਆ ਕਿ ਤਿੰਨ ਕੁ ਦਿਨ ਹੋ ਗਏ, ਅਸੀਂ ਅਪਰਾ ਕਸਬੇ ਦੇ ਵਿੱਚ, ਅਪਰਾ ਪਿੰਡ ਦੇ ਵਿੱਚ ਜਾ ਕੇ ਦੇਖਿਆ ਕਿ ਚਾਲੀ ਪੰਜਾਹ ਸਾਲ ਦੀ ਇੱਕ ਬਿਜਲੀ ਦੀਆਂ ਤਾਰਾਂ ਦੀ ਬਹੁਤ ਵੱਡੀ ਪ੍ਰੋਬਲਮ ਸੀ। ਉੱਥੇ ਸਾਡੇ ਸਮਾਜ ਦੇ ਕਈ ਬੱਚੇ ਜਿਹੜੇ ਸੀ ਉਹ ਕੀਮਤੀ ਜਾਨਾਂ ਗਵਾ ਚੁੱਕੇ ਸੀ। ਅਸੀਂ ਉੱਥੇ ਪੈਸਾ ਆਪਣੇ ਫੰਡਾਂ ਚੋਂ ਇਸ਼ੂ ਕਰਵਾ ਕੇ ਉੱਥੇ ਕੰਮ ਜਿਹੜਾ ਸ਼ੁਰੂ ਕਰਾਤੇ ਆ। ਜਿਹੜੀਆਂ ਘਰਾਂ ਦੇ ਉੱਪਰ ਦੀ ਬਿਜਲੀ ਦੀਆਂ ਤਾਰਾਂ ਲੰਘਦੀਆਂ ਸੀ, ਉਸ ਮੁਹੱਲਾ ਢਾਬ ਮੁਹੱਲਾ ਅੰਬੇਡਕਰ ਨਗਰ ਦੇ ਵਿੱਚੋਂ ਲੰਘਦੇ ਸੀ, ਉਹ ਕੰਮ ਮਤਲਬ ਜਿਹੜਾ ਕਿ ਅਸੀਂ ਕਰਾਏ।
ਆਉਣ ਲੱਗੀ ਭਾਜੀ ਬਸ ਚੱਲਣ ਲੱਗੀ ਕਲਿਆਣਪੁਰ ਤੋਂ।
ਅਸੀਂ ਆਪਣੇ ਪਿੰਡ ਦਾਰਾਪੁਰ ਦੇ ਵਿੱਚ ਚਾਲੀ ਕੁ ਸਾਲ ਦੀਆਂ ਬਿਜਲੀ ਦੀਆਂ ਤਾਰਾਂ ਦੀ ਜਿਹੜੀ ਮੁਸ਼ਕਲ ਸੀ ਉਹ ਦੂਰ ਕਰਾਈ ਆ।
ਹਾਂਜੀ ਹਾਂਜੀ।
ਸੋ ਇਹ ਫਰਜ਼ ਹੈ, ਸੜਕਾਂ ਵੀ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਟੁੱਟੀਆਂ ਪਈਆਂ। ਔਜਲਾ ਟੱਕ ਤੋਂ ਲਿੱਦੜ ਤੱਕ ਦੀ ਸੜਕ ਤੁਸੀਂ ਜਾ ਕੇ ਦੇਖੋ, ਕੋਈ ਤੁਹਾਨੂੰ ਵੱਟਾ ਨਹੀਂ ਲੱਭੇਗਾ ਔਰ ਉਹ ਵੀਹ ਪੱਚੀ ਸਾਲ ਤੋਂ ਸੜਕ ਨਹੀਂ ਬਣੀ। ਇਸੇ ਤਰ੍ਹਾਂ ਤੁਸੀਂ ਦੇਖੋ, ਸ਼ੇਲਕੀ ਵਾਲੇ ਤੋਂ ਮਜ਼ਾਰਾ ਟੱਕ ਜਾ ਕੇ ਦੇਖ ਸਕਦੇ ਹੋ, ਵੀਹ ਕੁ ਸਾਲ ਤੋਂ ਸੜਕ ਨਹੀਂ ਬਣੀ ਹੈਗੀ ਆ। ਸਮੇਂ ਦੀਆਂ ਸਰਕਾਰਾਂ ਜਿਹੜੀਆਂ ਸਨ, ਸੱਤਾ ਦਾ ਜਿਨ੍ਹਾਂ ਨੇ ਸੁੱਖ ਭੋਗਿਆ ਔਰ ਅਕਾਲੀ ਦਲ ਤੇ ਕਾਂਗਰਸ ਸਰਕਾਰਾਂ ਨੇ, ਉਹਨਾਂ ਨੇ ਆਮ ਪਿੰਡਾਂ ਦੇ ਵਿਕਾਸ ਵੱਲ ਕੋਈ ਤਰਜੀਹ ਨਹੀਂ ਦਿੱਤੀ। ਅਸੀਂ ਵਚਨਬੱਧਤਾ ਪ੍ਰਗਟਾਉਂਦੇ ਹਾਂ ਕਿ ਇੱਕ ਇੱਕ ਸੜਕ ਜਿਹੜੀ ਉਹ ਤਿਆਰ ਕਰਾ ਕੇ ਦੇਵਾਂਗੇ, ਪਿੰਡਾਂ ਦੇ ਵਿੱਚ ਵਿਕਾਸ ਜਿਹੜਾ ਕਰਾਂਗੇ। ਸਿਰਫ ਤੇ ਸਿਰਫ ਤੁਹਾਡਾ ਸਾਥ ਚਾਹੀਦਾ ਹੈਗਾ। ਅੱਜ ਇੱਥੇ ਪਿੰਡ ਦੇ ਸਤਿਕਾਰ 'ਚ ਜਿਹੜੇ ਸਰਪੰਚ, ਉਹਨਾਂ ਦੇ ਨਾਲ ਪੂਰੀ ਸਮੁੱਚੀ ਪੰਚਾਇਤ ਔਰ ਸਾਡੇ ਬਹੁਤ ਹੀ ਬਲਾਕ ਪ੍ਰਧਾਨ ਸਤਿਕਾਰ ਤਰਸੇਮ ਸਿੰਘ ਸੰਗਤਪੁਰ ਤੋਂ, ਰਣਜੀਤ ਸਿੰਘ ਜੀ ਦਾਰਾਪੁਰ ਤੋਂ ਔਰ ਹੋਰ ਸਾਰੀਆਂ ਹੀ ਸਤਿਕਾਰ ਸ਼ਖਸੀਅਤਾਂ ਔਰ ਇਸ ਪਿੰਡ ਦੇ ਨਿਵਾਸੀਆਂ ਦਾ, ਜਿਨ੍ਹਾਂ ਨੂੰ ਕਿ ਇਹ ਸੜਕ ਜਿਹੜੀ ਹੈ ਪਿੰਡ ਦੇ ਨਾਲ ਜੋੜਦੀ ਆ, ਪ੍ਰਤਾਪਰੇ ਤੋਂ, ਸੰਗਤਪੁਰ ਤੋਂ, ਹੋਰ ਆਲੇ ਦੁਆਲੇ ਦੇ ਪਿੰਡਾਂ ਦੇ ਨਾਲ ਇਹਦਾ ਲਿੰਕ ਆ, ਸਾਰੇ ਹੀ ਪਿੰਡ ਵਾਸੀਆਂ ਨੂੰ ਜਿਹੜਾ ਮੈਂ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ ਔਰ ਆਸ ਕਰਦਾ ਕਿ ਆਪਾਂ ਇਸੇ ਤਰ੍ਹਾਂ ਵਿਕਾਸ ਦੇ ਕੰਮਾਂ ਦੇ ਵਿੱਚ ਬਹੁਤ ਹੀ।